ਅੱਜ ਬੀਬੀ ਜਸਪ੍ਰੀਤ ਕੌਰ ਅੜੈਚਾ ਦੇ ਘਰ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਆ, ਸਰ ਕੀ ਮੁੱਦਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਜੋ ਮੀਟਿੰਗ ਦਾ ਮੁੱਖ ਏਜੰਡਾ ਰਿਹਾ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਪੰਜਾਬ ਬਚਾਓ ਯਾਤਰਾ ਵੱਖੋ ਵੱਖਰੇ ਹਲਕਿਆਂ ਦੇ ਵਿੱਚੋਂ ਹੁੰਦੀ ਹੋਈ 9 ਅਪ੍ਰੈਲ ਨੂੰ ਹਲਕਾ ਪੈਲ ਦੇ ਵਿੱਚ ਆ ਰਹੀ ਹੈ। ਅਸੀਂ ਸਾਰੇ ਹਲਕੇ ਦੇ ਪਿੰਡਾਂ ਪਿੰਡ ਜਾ ਕੇ ਸਾਰੀ ਸੰਗਤ ਨੂੰ ਇਹ ਕਹਿ ਰਿਹਾ ਕਿ ਆਪਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੋ ਪੰਜਾਬ ਬਚਾਓ ਯਾਤਰਾ ਦਾ ਬਹੁਤ ਵੱਡਾ ਉਹਨਾਂ ਦਾ ਸਵਾਗਤ ਕਰਨਾ, ਭਾਰੀ ਸੰਗਤਾਂ ਦੇ ਨਾਲ, ਭਾਰੀ ਵਾਹਨਾਂ ਦੇ ਨਾਲ ਅਸੀਂ ਉਸ ਪੰਜਾਬ ਬਚਾਓ ਯਾਤਰਾ ਦਾ ਹਿੱਸਾ ਬਣਨਾ। ਅਸੀਂ ਉਸ ਯਾਤਰਾ ਨੂੰ ਕਾਮਯਾਬ ਬਣਾਉਣ ਲਈ ਅਸੀਂ ਹਰ ਹੀਲਾ ਵਰਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜਿਹੜੀ ਪੰਜਾਬ ਬਚਾਓ ਯਾਤਰਾ, ਇਹਦਾ ਮੁੱਖ ਉਦੇਸ਼ ਕੀ ਆ, ਕਿਉਂ ਕੱਢੀ ਜਾ ਰਹੀ ਹੈ ਪੰਜਾਬ ਦੇ ਵਿੱਚ ਤੇ ਹਲਕਿਆਂ ਦੇ ਵਿੱਚ?
ਇਹ ਪੰਜਾਬ ਬਚਾਓ ਯਾਤਰਾ ਦਾ ਮੁੱਖ ਮਕਸਦ ਇਹੀ ਹੈ ਕਿ ਜੋ ਸਰਕਾਰਾਂ ਝੂਠ ਬੋਲ ਕੇ ਇਸ ਆਪਣੇ ਪੰਜਾਬ ਦੇ ਵਿੱਚ ਸਰਕਾਰਾਂ ਬਣਾਈਆਂ ਗਈਆਂ, ਜਿਵੇਂ ਕਿ ਨਸ਼ੇ ਦੇ ਕਹਿੰਦੇ ਸੀ ਵੀ ਨਸ਼ੇ ਅਸੀਂ ਬੰਦ ਕਰਾਵਾਂਗੇ, ਬਾਕੀ ਬਹੁਤ ਵੱਡੇ ਕੰਮ ਨੇ ਜੋ ਲੋਕਾਂ ਨੂੰ ਜਾਗਰਤ ਕਰਨ ਲਈ ਅਸੀਂ ਇਹ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ। ਬਹੁਤ ਕੁਛ ਝੂਠ ਬੋਲਿਆ ਗਿਆ, ਜਿਵੇਂ 1000 ਰੁਪਈਆ ਬੀਬੀਆਂ ਨੂੰ ਝੂਠੇ ਲਾਰੇ ਲਾ ਕੇ ਇਹਨਾਂ ਨੇ ਵੋਟਾਂ ਲਈਆਂ, ਆਪਣੀ ਸਰਕਾਰ ਬਣਾਈ, ਕਿ ਬਹੁਤ ਬਹੁਤ ਕੁਛ ਬੋਲਣ ਨੂੰ ਹੈ। ਸੋ ਅਸੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਦਾ ਜੋ ਨਸ਼ਾ ਦਾ ਮੇਨ ਨਸ਼ੇ ਦਾ ਜੋ ਬਹੁਤ ਜਾਨਾਂ ਜਾ ਰਹੀਆਂ ਹਨ, ਅਸੀਂ ਇਹ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਇਸ ਪੰਜਾਬ ਬਚਾਓ ਯਾਤਰਾ ਦਾ।
ਸਰਦਾਰ ਸਾਹਿਬ, ਜਿਹੜੀ ਇਹ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਆ, ਹਲਕਾ ਪੈਲ ਦੇ ਵਿੱਚ ਆ ਰਹੀ ਆ, ਤੇ ਰੂਟ ਕਿਹੜਾ ਰੱਖਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਜੀ ਵੱਲੋਂ ਜਿਹੜਾ ਰੂਟ ਆ ਸਾਡਾ, ਉਹ ਦੋਰਾਹੇ ਤੋਂ ਸ਼ੁਰੂ ਹੋ ਕੇ ਜੀ ਇਹ ਜਾਣੀ ਹੈ ਕੱਦੋਂ ਜੀ, ਕੱਦੋਂ ਤੋਂ ਫਿਰ ਪੈਲ, ਪੈਲ ਤੋਂ ਫਿਰ ਧਮੋਟ, ਧਮੋਟ ਤੋਂ ਸਿਉੜਾ, ਸਿਉੜੇ ਤੋਂ ਗਾਹਾਂ ਜਾ ਕੇ ਜੀ ਮਦਨੀਪੁਰ, ਬਾਬਰਪੁਰ ਅਤੇ ਮਲੌਦ, ਮਲੌਦ ਜਾ ਕੇ ਖਤਮ ਹੋਣੀ ਹੈ। ਸਾਡਾ ਮੇਨ ਮਕਸਦ ਜਿਹੜਾ ਹੈ ਪੰਜਾਬ ਬਚਾਓ ਯਾਤਰਾ ਦਾ, ਜਿਹੜੀਆਂ ਸਰਕਾਰਾਂ ਬਣੀਆਂ ਨੇ ਪਿੱਛੇ, ਉਹਨਾਂ ਨੇ ਲੋਕਾਂ ਨਾਲ ਵਾਅਦੇ ਬਹੁਤ ਕੀਤੇ ਨੇ ਪਰ ਨਿਭਾਇਆ ਕੋਈ ਨਹੀਂ। ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ ਤੁਹਾਨੂੰ ਪਤਾ ਹੀ ਆ, ਨਸ਼ਿਆਂ ਬਾਰੇ ਕਹਿ ਲਓ, ਨਜਾਇਜ਼ ਮਾਈਨਿੰਗ ਬਾਰੇ ਕਹਿ ਲਓ, ਅਤੇ ਜਿਹੜੀ ਲਾਅ ਐਂਡ ਆਰਡਰ ਦੀ ਹਾਲਤ ਆ ਉਹ ਵੀ ਬਿਲਕੁਲ ਨਿੱਘਰ ਗਈ ਆ। ਰੋਜ਼ ਕਤਲ ਆ ਹੋ ਰਿਹਾ, ਗੋਲੀਆਂ ਚੱਲ ਰਹੀਆਂ ਨੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਅਤੇ ਇਸ ਕਰਕੇ ਉਹਨਾਂ ਨੇ ਝੂਠੇ ਲਾਰੇ ਲਾ ਕੇ ਵੋਟਾਂ ਲੈ ਲਈਆਂ ਅਤੇ ਅੱਜ ਪੰਜਾਬ ਸਿਰ ਹੋਰ ਕਰਜ਼ਾ ਚੜ੍ਹਾ ਤਾ ਬਹੁਤ ਜ਼ਿਆਦਾ ਇਸ ਗੱਲ ਦੀ ਲੋਕਾਂ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦ ਸਰਕਾਰ ਹੀ ਬੜੀ ਡਿਵੈਲਪਮੈਂਟ ਕੀਤੀ ਉਹਨਾਂ ਨੇ, ਸਾਰਾ ਕੁਝ ਕੀਤਾ, ਅਤੇ ਅੱਜ ਫੇਰ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ ਅਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਇੱਕ ਵਾਰ ਲੋਕਾਂ ਨੇ ਬਦਲ ਕਰਕੇ ਦੇਖ ਲਿਆ, ਅੱਜ ਪਛਤਾ ਰਹੇ ਨੇ। ਸੋ ਇਸ ਕਰਕੇ ਲੋਕਾਂ ਨੂੰ ਜਾਗਰਤ ਕਰਨ ਲਈ ਇਹ ਯਾਤਰਾ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ। ਅਤੇ ਪ੍ਰਧਾਨ ਜੀ ਸਾਡੇ ਸੁਖਬੀਰ ਸਿੰਘ ਜੀ ਬਾਦਲ, ਉਹ ਜਿੱਥੇ ਵੀ ਜਾ ਰਹੇ ਨੇ ਬਹੁਤ ਭਰਵਾਂ ਸਹਿਯੋਗ ਮਿਲਿਆ। ਪੈਲ ਹਲਕੇ 'ਚ ਵੀ ਇੱਕ ਮਿਸਾਲੀ ਜਿਹੜਾ ਪੰਜਾਬ ਬਚਾਓ ਯਾਤਰਾ ਹੋਵੇਗੀ। ਤੁਸੀਂ ਦੇਖੋਗੇ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ। ਜਿਹੜੇ ਪਿੰਡ ਵੀ ਜਾਣਾ, ਇਕੱਲੇ ਇਕੱਲੇ ਅਸੀਂ ਨਗਰ ਜਾ ਕੇ ਇਹ ਯਾਤਰਾ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਅਤੇ ਇਸ ਕਰਕੇ ਬਹੁਤ ਵੱਡੀ ਵਧੀਆ ਯਾਤਰਾ ਹੋਊਗੀ। ਪ੍ਰਧਾਨ ਜੀ ਦਾ ਬਹੁਤ ਨਿੱਘਾ ਸਵਾਗਤ।
ਹਲਕੇ ਦੀ ਸਾਰੀ ਲੀਡਰਸ਼ਿਪ ਆਈ ਆ, ਮਦਨੀਪੁਰ ਜੀ ਆਏ ਨੇ, ਤੁਹਾਡੇ ਦੇਖੋ ਜ਼ਿਲ੍ਹਾ ਪ੍ਰਧਾਨ ਰਘਵੀਰ ਸਿੰਘ ਸਾਰਨ ਮਾਜਰਾ ਜੀ ਆਏ ਨੇ, ਅੜੈਚਾ ਸਾਹਿਬ ਬੈਠੇ ਨੇ, ਗੁਰਦੀਪ ਸਿੰਘ ਬੈਠੇ ਨੇ, ਪਿੰਡ ਦੇ ਸਾਰੇ ਪਤਵੰਤ ਸੱਜਣ ਇਕੱਠੇ ਹੋਏ ਨੇ। ਕੀ ਮੁੱਦਾ ਰਿਹਾ ਅੱਜ ਦੀ ਮੀਟਿੰਗ ਦਾ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗ੍ਰਹਿ ਸਰਦਾਰ ਰਘਵੀਰ ਸਿੰਘ ਜੀ ਸਤਿਕਾਰਯੋਗ ਸਾਰਨ ਮਾਜਰਾ ਸਾਹਿਬ ਆਏ ਨੇ, ਮਦਨੀਪੁਰ ਸਾਹਿਬ ਆਏ ਨੇ, ਆਪਣੇ ਚੇਅਰਮੈਨ ਸਾਹਿਬ ਸਰਪ੍ਰਸਤ ਰਾੜਾ ਸਾਹਿਬ ਤੋਂ ਸਰਪੰਚ ਸਾਡੇ ਗੁਰਨਾਮ ਸਿੰਘ ਜੀ ਸਤਿਕਾਰਯੋਗ ਨੇ ਪਹੁੰਚੇ ਨੇ, ਗੁਰਦੀਪ ਸਿੰਘ ਜੋ ਕਿ IT wing ਦੇ, ਹੋਰ ਸਾਡੇ ਜੋ ਵੀ ਵਿਪਨ ਸੇਠੀ ਨੇ ਸਰਕਲ ਦੇ ਪ੍ਰਧਾਨ ਬਣਾਏ ਨੇ ਸ਼ਹਿਰੀ, ਉਹ ਪਹੁੰਚੇ ਨੇ ਅਤੇ ਹੋਰ ਇਹਨਾਂ ਦੇ ਨਾਲ ਜੋ ਵੀ ਸਤਿਕਾਰਯੋਗ ਸਾਡੇ ਮੇਰੇ ਭਰਾ ਪਹੁੰਚੇ ਨੇ। ਮੈਂ ਸਾਰਿਆਂ ਦਾ ਪਹਿਲਾਂ ਤਾਂ ਸਾਡੇ ਗ੍ਰਹਿ ਵਿਖੇ ਆਉਣ 'ਤੇ ਬਹੁਤ ਇਹਨਾਂ ਦਾ ਨਿੱਘਾ ਸਵਾਗਤ ਕਰਦੀ ਹਾਂ ਅਤੇ ਜੀ ਆਇਆਂ ਵੀ ਕਹਿੰਦੀ ਹਾਂ, ਅਤੇ ਜੋ ਸਾਡੇ ਪਿੰਡ ਦੇ ਪਤਵੰਤੇ ਮੇਰੇ ਭਰਾ ਅਤੇ ਬੱਚੇ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਸਾਡੇ ਗ੍ਰਹਿ ਵਿਖੇ ਪਹੁੰਚਣ 'ਤੇ ਬਹੁਤ ਨਿੱਘਾ ਸਵਾਗਤ ਅਤੇ ਜੀ ਆਇਆਂ ਨੂੰ ਕਹਿੰਦੀ ਹਾਂ ਜੀ।
ਅੱਛਾ ਭੈਣ ਜੀ, ਇਹ ਭਾਜਪਾ ਦੇ ਨਾਲ ਇਸ ਵਾਰ ਤੁਹਾਡੀ ਜਿਹੜੀ ਪਾਰਟੀ ਆ ਜਾਂ ਹੋਰ ਕਿਸੇ ਪਾਰਟੀਆਂ ਦੇ ਨਾਲ ਸਮਝੌਤਾ ਕਰਕੇ ਚੋਣ ਲੜੇਗੀ ਜਾਂ ਇਕੱਲੇ ਚੋਣ ਲੜੇਗੀ?
ਦੇਖੋ ਜੀ, ਇਸ ਵਾਰੀ ਇਹਨਾਂ ਨੇ ਜੋ ਅਸੀਂ ਮੰਗਾਂ ਇਹਨਾਂ ਨੇ ਅਕਾਲੀ ਦਲ ਨੇ ਰੱਖੀਆਂ ਸੀਗੀਆਂ, ਉਹਨਾਂ ਨੇ ਮੰਗਾਂ ਮੰਨੀਆਂ ਨਹੀਂ ਹੈਗੀਆਂ, ਜੋ ਬੰਦੀ ਸਿੰਘਾਂ ਦੀ ਰਿਹਾਈ ਜਾਂ ਹੋਰ ਵੀ ਜੋ ਰੱਖੀਆਂ ਸੀ, ਅਤੇ ਹੁਣ ਇਹ ਪੰਜਾਬ ਅਕਾਲੀ ਦਲ ਇਕੱਲਾ ਹੀ ਚੋਣ ਲੜੂਗਾ।
ਬੀਬੀਆਂ ਦਾ ਇਸ ਮੁਹਿੰਮ ਦੇ ਵਿੱਚ ਜਿਹੜੀ ਕਿ ਪੰਜਾਬ ਬਚਾਓ ਯਾਤਰਾ ਆ ਰਹੀ ਆ, ਕਿੱਡਾ ਕੁ ਵੱਡਾ ਹਲਕੇ ਦੇ ਵਿੱਚ ਯੋਗਦਾਨ ਹੋਵੇਗਾ?
ਬੀਬੀਆਂ ਦਾ ਦੇਖੋ ਜੀ ਭਾਈਆਂ ਤੋਂ ਵੱਧ ਵੀ ਹੋ ਸਕਦਾ, ਕਿਉਂਕਿ ਬੀਬੀਆਂ ਨੂੰ ਜੋ ਇਹਨਾਂ ਨੇ ਸਰਕਾਰਾਂ ਨੇ ਲਾਰੇ ਲਾਏ ਨੇ, ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀ, ਹੋਰ ਵੀ ਜੋ ਬਹੁਤ ਲਾਰੇ ਲਾਏ ਨੇ, ਬੀਬੀਆਂ ਸਾਰੀਆਂ ਆਪਦੇ ਆਪ ਨੂੰ ਠੱਗਿਆ ਮਹਿਸੂਸ ਕਰਦੀਆਂ ਨੇ। ਅਸੀਂ ਪਿੰਡਾਂ 'ਚ ਜਾਂਦੇ ਹਾਂ, ਸਾਰੀਆਂ ਇਹੀ ਕਹਿੰਦੀਆਂ ਨੇ ਕਿਉਂਕਿ ਵੀ ਅਸੀਂ ਅਕਾਲੀ ਦਲ ਨੂੰ ਛੱਡ ਕੇ ਆਪ ਚਾਹੇ ਤੇ ਹੁਣ ਅਸੀਂ ਕਿਹੜਾ ਟਾਈਮ ਹੋਵੇ ਵੀ ਅਸੀਂ ਅਕਾਲੀ ਦਲ ਨੂੰ ਹੀ ਚੁਣਨਾ। ਬੀਬੀਆਂ ਦਾ ਤਾਂ ਹੋ ਸਕਦਾ ਭਾਈਆਂ ਨਾਲੋਂ ਵੱਧ ਰੁਝਾਨ ਹੈ ਇਸ ਬਾਦਲ ਸਾਹਿਬ ਦੇ ਆਉਣ ਦੇ ਸਵਾਗਤ ਕਰਨ।
ਦੋਰਾਹੇ ਦੇ ਵਿਖੇ ਕਿੰਨਾ ਕੁ ਰੁਝਾਨ ਮਿਲ ਰਿਹਾ, ਕਿੰਨਾ ਕੁ ਲੋਕਾਂ ਦਾ ਉਤਸ਼ਾਹ ਤੇ ਪ੍ਰਧਾਨ ਜੀ ਕਿਹੜੀ ਤਰੀਕ ਨੂੰ ਆ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਬਚਾਓ ਯਾਤਰਾ ਜਿਹੜੀ ਇਹ 9 ਅਪ੍ਰੈਲ ਨੂੰ ਸਾਡੇ ਦੋਰਾਹੇ ਸਰਕਲ 'ਚ ਆ ਰਹੀ ਹੈ ਜੀ, ਹਲਕਾ ਪਾਇਲ 'ਚ। ਔਰ ਪ੍ਰਧਾਨ ਜੀ ਨੇ ਜਿਹੜੀ ਮੁਹਿੰਮ ਵਿੱਢੀ ਆ, ਪੂਰੇ ਪੰਜਾਬ 'ਚ ਭਰਵਾਂ ਹੁੰਗਾਰਾ ਮਿਲ ਰਿਹਾ, ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਆਪਣੇ ਆਪ ਨੂੰ। ਵੱਧ ਤੋਂ ਵੱਧ ਲੋਕ ਹਰ ਹਲਕੇ 'ਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਲੋਕ ਟਰੈਕਟਰਾਂ 'ਚ, ਮੋਟਰਸਾਈਕਲਾਂ 'ਚ, ਵੱਡੀ ਗਿਣਤੀ 'ਚ ਲੋਕ ਆਪਣੀ ਹਾਜ਼ਰੀ ਲਵਾ ਰਹੇ ਨੇ। ਅਸੀਂ ਵੀ ਇਹੀ ਆਸ ਕਰਦੇ ਹਾਂ ਵੀ ਹਲਕਾ ਪੈਲ 'ਚੋਂ, ਸਰਕਲ ਦੋਰਾਹੇ 'ਚੋਂ ਵੱਧ ਤੋਂ ਵੱਧ 1000 ਟਰੈਕਟਰ, ਮੋਟਰਸਾਈਕਲ, ਕਾਰਾਂ, ਵਧੀਆ ਭਰਵਾਂ ਮਤਲਬ ਹੰਗਾਰਾ, ਵਧੀਆ ਇਕੱਠ ਨਾਲ ਅਸੀਂ ਪ੍ਰਧਾਨ ਜੀ ਦਾ ਸਵਾਗਤ ਕਰਾਂਗੇ ਔਰ ਯਾਤਰਾ ਨੂੰ ਪੂਰਾ ਸਫਲ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।